ਬਰੀਕੀ ਦੇ ਵਿੱਚ ਸਮਝਣਾ ਚਾਹਾਂਗਾ, ਨੌਜਵਾਨ ਕਿਵੇਂ ਤੁਹਾਡੇ ਤੋਂ ਸੇਧ ਲੈਂਦੇ ਨੇ, ਤੁਹਾਡੇ ਗੀਤਾਂ ਤੋਂ ਸੇਧ ਲੈਂਦੇ ਨੇ?
ਜੇ ਅਸੀਂ ਬੱਚੇ ਨੂੰ ਕਹਿਣਾ ਜਾਂ ਸਟੂਡੈਂਟ ਨੂੰ ਕਹਿ ਕਿ ਕੋਈ ਵੀ ਉਮਰ ਦਾ ਹੋਵੇ ਕਿ ਅਸੀਂ ਟਾਈਗਰ ਬਣਨਾ, ਸ਼ੇਰਦਿਲ ਬਣਨਾ, ਪਹਿਲਾਂ ਤਾਂ ਉਹੀ ਸਪਿਰਿਟ ਆ ਜਾਂਦੀ ਹੈ। ਸਾਡੀ ਤਿੰਨ ਜਨਰੇਸ਼ਨ ਐਨਡੀਏ ਤੋਂ ਪਾਸ ਆਊਟ ਹੋ ਚੁੱਕੀ, ਤਾਂ ਮੈਂ ਐਨਡੀਏ ਤੇ ਗਾਣਾ ਬਣਾਇਆ। ਹੁਣ ਬਹੁਤ ਸਾਰੇ ਬੱਚੇ ਜਿਹੜੇ ਐਨਡੀਏ ਜੁਆਇਨ ਕਰਨਾ ਚਾਹੁੰਦੇ ਆ, ਸਕੂਲਾਂ ਵਿੱਚ ਇਹੀ ਹੁੰਦੇ ਆ, ਪ੍ਰੋਗਰਾਮ ਬਣਦੇ ਆ। ਬਹੁਤ ਇੱਦਾਂ ਦੇ ਹੀਰੋਜ਼ ਹੈ ਜਿਨ੍ਹਾਂ ਨੂੰ ਆਰਮੀ ਦੇ ਲੋਕਾਂ ਨੂੰ ਤਾਂ ਪਤਾ ਹੈ, ਲੇਕਿਨ ਆਮ ਲੋਕਾਂ ਨੂੰ ਨਹੀਂ ਪਤਾ ਤੋਲੋਲਿੰਗ ਦੀ ਲੜਾਈ ਕਿੱਦਾਂ ਜਿੱਤੀ ਗਈ, ਕਿੰਨੇ ਦਿਨ ਬਿਹਾਈਂਡ the enemy line ਸੀਗਾ ਕਿ 12 13 ਪਾਕਿਸਤਾਨੀਜ਼ ਨੂੰ ਮਾਰ ਕੇ ਖੁਕਰੀ ਨਾਲ ਵਾਪਸ ਆਇਆ। ਜਿਹੜਾ ਬੰਦਾ 6 ਦਿਨ ਵਿਦਆਊਟ ਫੂਡ ਐਂਡ ਵਾਟਰ ਉੱਥੇ ਰਹਿ ਗਿਆ।
ਆਮ ਤੌਰ ਤੇ ਕੋਈ ਸੋਚਦਾ ਹੈ ਕਿ ਅਸੀਂ ਬੰਬੇ ਬੈਠੇ ਹੋਏ ਹਾਂ, ਚੰਡੀਗੜ੍ਹ ਬੈਠੇ ਹੋਏ ਹਾਂ, ਬਹੁਤ ਵੱਡੇ ਸ਼ਹਿਰਾਂ ਦੇ ਵਿੱਚ ਬੈਠੇ ਹੋਏ ਹਾਂ, ਸਾਨੂੰ ਕੀ ਹੈ, ਸਾਡਾ ਘਰ ਚੱਲ ਰਿਹਾ, ਸਾਨੂੰ ਰੋਟੀ ਮਿਲ ਰਹੀ ਹੈ, ਬਹੁਤ ਹੈ।
ਜਿਹੜੇ ਆਰਮੀ 'ਚ ਤਾਂ ਅਲੱਗ-ਅਲੱਗ ਰੈਜੀਮੈਂਟਸ ਹੈ, ਮਰਾਠਾ ਰੈਜੀਮੈਂਟ ਹੈ, ਸਿੱਖ ਰੈਜੀਮੈਂਟ ਹੈ, ਗੁਰਖਾ ਰੈਜੀਮੈਂਟ ਹੈ। ਜਿੱਦਾਂ ਗੁਰਖਾ 111 GR ਦਾ ਸੀ, ਉਹਦੇ ਉੱਤੇ ਕਹਾਣੀ ਹੈ।
ਇਹ ਜਿਹੜੀ ਇੱਕ ਡਰੱਗਸ ਦੀ ਗੱਲ ਆਉਂਦੀ ਹੈ ਕਿ ਨਸ਼ਾ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੈ, ਸਾਰੇ ਕਿਤੇ, ਪਰ ਮੇਨਲੀ ਫੋਕਸ ਪੰਜਾਬ ਤੇ ਆ ਜਾਂਦਾ ਹੈ।
उसका है ऐसा जादू, आए ना किसी के काबू, जंगल में उसका राज है, नजर है उसकी कातिल, है वो सबसे घातक, नहीं उसके जैसा दूसरा। बनना है उसके जैसा, बेखौफ हो के जीना, एक ही है वो बेमिसाल। I want to be a tiger, बनना है मुझको tiger. I want to be a tiger.
ਬਹੁਤ ਸਾਰੇ ਨੌਜਵਾਨਾਂ ਨੂੰ ਕੋਈ ਸੇਧ ਦੇਣ ਵਾਸਤੇ ਵਿਰਲੇ ਢੰਗ ਹੁੰਦੇ ਨੇ ਕਿ ਉਹਨਾਂ ਨੂੰ ਕਿਸੇ ਤਰੀਕੇ ਦੇ ਨਾਲ ਸਮਝਾਇਆ ਜਾਵੇ ਤੇ ਆਪਣੇ ਨਾਲ ਜੋੜਿਆ ਜਾਵੇ, ਪਰ ਕਈ ਅਜਿਹੇ ਰਾਹ ਹੁੰਦੇ ਨੇ ਕਿ ਉਹਨਾਂ ਨੂੰ ਸਮਝਾਉਣ ਦਾ ਤਰੀਕਾ ਗੀਤ ਹੁੰਦੇ ਆ। ਗੀਤ ਲਿਖਿਆ ਜਾਵੇ, ਗਾਇਆ ਜਾਵੇ, ਤਾਂ ਇੱਕ ਵੀਡੀਓ ਤਿਆਰ ਕਰਕੇ ਨੌਜਵਾਨਾਂ ਦੇ ਵਿੱਚ ਰੱਖ ਦਿੱਤੀ ਜਾਵੇ ਤਾਂ ਉਸ ਨੂੰ ਦੇਖ ਕੇ ਸੇਧ ਲੈਣ। ਇੱਕ ਅਜਿਹੀ ਇੱਕ ਰੂਹ ਨਾਲ ਤੁਹਾਨੂੰ ਮਿਲਾਨ ਲਿਆਇਆ ਸੰਦੀਪ ਵੜੈਚ ਨੇ, ਜਿਨ੍ਹਾਂ ਦਾ ਇੱਕ ਮੋਟੀਵੇਸ਼ਨਲ ਬੈਂਡ ਹੈ, ਜੋ ਕਿ ਬਹੁਤ ਸਾਰੇ ਗੀਤ ਅਜਿਹੇ ਗਾ ਚੁੱਕੇ ਨੇ ਆਰਮੀਜ਼ ਨੂੰ ਲੈ ਕੇ, ਕਿਉਂਕਿ ਨੌਜਵਾਨ ਉਹਨਾਂ ਤੋਂ ਪ੍ਰਭਾਵਿਤ ਹੋਣ, ਗਾਣੇ ਸੁਣਨ ਤੇ ਉਹਨਾਂ ਦੇ ਵਿੱਚ ਜੋਸ਼ ਪੈਦਾ ਹੋਵੇ ਕਿ ਉਹ ਆਰਮੀ, ਪੁਲਿਸ, ਦੇਸ਼ ਦੀ ਸੇਵਾ ਕਰਨ ਤੇ ਪੰਜਾਬ ਦੇ ਨਾਲ ਜੁੜਨ, ਨਸ਼ਿਆਂ ਤੋਂ ਦੂਰ ਹੋਣ।
ਸੰਦੀਪ ਵੜੈਚ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਸੰਦੀਪ ਜੀ, ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਇੱਥੇ ਆਏ। ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਮੇਰੀ।
ਜੀ ਵੜੈਚ ਸਾਹਿਬ, ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਇਹੀ ਕਿਹਾ ਕਿ ਪੰਜਾਬ ਦੀ ਨੌਜਵਾਨੀ ਨੂੰ, ਹੋਰ ਦੇਸ਼ ਦੀ ਸਾਰੀ ਜਵਾਨੀ ਨੂੰ ਇੱਕ ਮੋਟੀਵੇਸ਼ਨਲ ਕਰਨਾ, ਇੱਕ ਆਪਣੇ ਨਾਲ ਜੋੜਨਾ, ਗੀਤ ਦੇਣਾ, ਉਸ ਦੇ ਵਿੱਚ ਇਹ ਚੀਜ਼ਾਂ ਰੱਖਣੀਆਂ ਨੇ, ਇਹ ਕਿਵੇਂ ਜ਼ਿਹਨ ਦੇ ਵਿੱਚ ਆਇਆ? ਮੋਟੀਵੇਸ਼ਨਲ ਸਪੀਕਰ ਕਹੀਏ ਤੁਹਾਨੂੰ, ਮੋਟੀਵੇਸ਼ਨਲ ਕੀ ਕਹੀਏ ਤੁਹਾਨੂੰ ਕਿ ਤੁਸੀਂ ਆਪਣੇ ਨਾਲ ਸਾਰਿਆਂ ਨੂੰ ਜੋੜ ਰਹੇ ਹੋ?
ਕੀ ਹੈ ਕਿ ਬੇਸਿਕਲੀ ਮੈਂ ਮਿਊਜ਼ਿਕ ਨਾਲ ਜੁੜਿਆ ਹੋਇਆ ਹਾਂ। I'm composer, singer, film maker. I am based in Bombay. ਕੀ ਹੈ ਕਿ ਕਿਉਂਕਿ ਅਸੀਂ ਮਿਊਜ਼ਿਕ ਕਰਦੇ ਰਹਿੰਦੇ ਹਾਂ ਐਂਡ ਆਰਮੀ ਨਾਲ ਜੁੜੇ because my father was in the army, born and brought up in the army. ਤੇ ਜਿਹੜੀ ਮਿਊਜ਼ਿਕ ਦੀ ਇੱਕ ਜਰਨੀ ਰਹੀ ਹੈ, ਫਿਰ ਇੱਕ ਗਾਣਾ ਬਣਾਇਆ ਸੀ ਟਾਈਗਰ। ਟਾਈਗਰ, ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਟਾਈਗਰ ਜਿਹੜਾ ਹੈਗਾ ਉਹ ਐਨਵਾਇਰਮੈਂਟ ਨਾਲ ਜੁੜਿਆ। Tiger is also national animal. ਤੇ ਅਸੀਂ ਉਹ ਇੱਕ ਬਣਾਇਆ ਸੀ ਕਿ to save the tiger, and tiger ਇੱਕ ਸਪਿਰਿਟ ਹੈ, ਬਹਾਦਰੀ ਦੀ ਨਿਸ਼ਾਨੀ ਹੈ, ਆਪਣੇ ਨਾਮ ਨੂੰ ਵੀ ਅਸੀਂ ਸਿੰਘ ਲੈਂਦੇ ਹਾਂ। ਤਾਂ ਉਹ ਅਸੀਂ ਆਰਮੀ ਆਫਸਰ ਤੋਂ ਰਿਲੀਜ਼ ਕਰਾਇਆ ਸੀ, ਮੇਰੇ ਫਾਦਰ ਦੇ ਰੈਜੀਮੈਂਟ, ਰਾਜਪੂਤ ਰੈਜੀਮੈਂਟ, ਇੱਕ ਲੋਕਾਂ ਨੂੰ ਇੱਕ ਸੰਦੇਸ਼ ਦੇਣ ਵਾਸਤੇ। ਤੇ ਉਹਦੇ ਬਾਅਦ ਅਸੀਂ ਸੋਚਿਆ ਕਿ ਕਾਫੀ ਅਸੀਂ ਗਾਣੇ ਬਣਾਏ, ਟਾਈਗਰ ਤੇ ਬਣਾਏ, ਐਨਡੀਏ ਤੇ ਗਾਣਾ ਬਣਾਇਆ, ਕਾਰਗਿਲ ਤੇ ਗਾਣੇ ਬਣਾਏ, ਤੇ ਜਿਹੜੇ ਬਹੁਤ ਹੀ ਮੋਟੀਵੇਟ ਕਰਦੇ, ਬਹੁਤ ਜੋਸ਼ ਵਾਲੇ, ਤੇ ਇਹ ਗ੍ਰੇਟ ਸਟੋਰੀ ਜਿਹੜੀ ਕਿ ਯੰਗਸਟਰਸ ਨੂੰ ਮੋਟੀਵੇਟ ਕਰੇ। ਫਿਰ ਅਸੀਂ ਇਹ ਪੂਰੇ ਗਾਣੇ ਤਿਆਰ ਕਰਕੇ ਸੋਚਿਆ ਕਿ ਅਸੀਂ ਪੰਜਾਬ 'ਚ ਆਇਆ ਜਾਏ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਕਿ Punjab is also called the sword arm of India. ਇੱਥੇ ਘਰ ਘਰ ਫੌਜੀ ਹੈ। ਇਹ ਪ੍ਰਥਾ ਸਾਨੂੰ ਸਾਡੇ ਵਿਰਾਸਤ 'ਚ ਮਿਲੀ ਹੈ, ਗੁਰੂਆਂ ਤੋਂ ਮਿਲੀ ਹੈ ਪੰਜਾਬ ਨੂੰ। ਤਾਂ ਭਾਈ ਹੁਣ ਜਿਹੜਾ ਜਿਹੜਾ ਸਮਾਂ ਹੋ ਗਿਆ, ਬੱਚੇ ਆਰਮੀ ਜੁਆਇਨ ਨਹੀਂ ਕਰ ਰਹੇ, ਹੋਰ ਵੀ ਕਿ ਤੁਹਾਨੂੰ ਪਤਾ ਹੀ ਹੈ ਸੋਸ਼ਲ ਪੋਲੀਟੀਕਲ ਪ੍ਰੋਬਲਮਸ ਹੈ ਤੇ ਨਸ਼ਿਆਂ ਵੱਲ ਚਲੇ ਗਏ ਹੈ। ਸਿਰਫ ਪੰਜਾਬ ਨਹੀਂ, ਪੂਰੀ ਦੁਨੀਆ 'ਚ ਹੀ ਪੰਜਾਬ ਫੋਕਸ 'ਚ ਆ ਗਿਆ। ਤੇ ਪੰਜਾਬ ਦਾ ਸਿਹਤਮੰਦ ਰਹਿਣਾ ਬਹੁਤ ਜ਼ਰੂਰੀ ਹੈ, ਕਿਉਂਕਿ ਪੰਜਾਬ ਵਿੱਚ ਘਰ ਘਰ ਫੌਜੀ ਹੈ ਤੇ ਅਸੀਂ ਇੱਕ ਬਾਰਡਰ ਸਟੇਟ ਵੀ ਹਾਂ। ਸਾਨੂੰ ਇਹ ਸਮਝਣਾ ਹੈ ਕਿ ਅਸੀਂ ਇੱਕ ਬਾਰਡਰ ਸਟੇਟ ਹੈ। ਅਸੀਂ ਇੱਕ ਨਾਰਾ ਵਿੱਚ ਦਿੱਤਾ ਸੀ ਕਿ ਸਟਰੋਂਗ ਪੰਜਾਬ, ਸਟਰੋਂਗਰ ਇੰਡੀਆ। ਜੇ ਪੰਜਾਬ ਸਟਰੋਂਗ ਰਹੇਗਾ ਤਾਂ ਇੰਡੀਆ ਸਟਰੋਂਗ ਰਹੇਗਾ। ਇਹਨਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ। ਤੇ ਪੰਜਾਬ ਹਮੇਸ਼ਾ ਸਪੋਰਟਸ ਵੀ ਅੱਗੇ ਰਿਹਾ ਹੈ, ਆਰਮੀ 'ਚ ਤਾਂ ਗਿਆ ਹੀ ਹੈ। ਵੱਡੇ ਵੱਡੇ ਅਫਸਰ ਜਿਹੜੇ ਇੱਕ ਲੈਵਲ ਦੇ ਮਤਲਬ ਉਸ ਮੁਕਾਮ ਤੇ ਪਹੁੰਚੇ ਪੰਜਾਬ ਤੋਂ, ਉਸ ਨੂੰ ਲੈ ਕੇ ਅਸੀਂ ਪੰਜਾਬ 'ਚ ਸ਼ੁਰੂ ਕੀਤਾ ਸੀ। ਉਹਦੇ ਬਾਅਦ ਵੈਸਟਰਨ ਕਮਾਂਡ ਆਰਮੀ ਨੇ ਕਰਾਏ, ਇੱਥੋਂ ਦੀ ਚੰਡੀਗੜ੍ਹ ਤੋਂ ਸ਼ੁਰੂ ਲੈ ਕੇ ਜੰਮੂ ਤੱਕ। ਐਂਡ ਉਹ ਪਹਿਲਾਂ ਮੈਂ ਸੋਚਿਆ ਕਿ ਜਿਹੜੇ ਅਸੀਂ ਗਾਣੇ ਸੋਚ ਰਹੇ ਹਾਂ ਟਾਈਗਰ ਦੇ ਉੱਤੇ ਮੋਟੀਵੇਸ਼ਨਲ, ਇਹ ਗਰਾਊਂਡ ਤੇ ਸਟੂਡੈਂਟਸ ਕਿੱਦਾਂ ਇਹਨੂੰ ਐਕਸੈਪਟ ਕਰਨਗੇ, ਇਹਨਾਂ ਦਾ ਕੀ ਰਿਐਕਸ਼ਨ ਹੋਏਗਾ? ਕਿਉਂਕਿ ਕੀ ਹੁੰਦਾ ਹੈ ਕਿ ਲੋਕ ਪ੍ਰੋਗਰਾਮ ਤੇ ਬਹੁਤ ਬਣਦੇ ਆ ਆਰਮੀ ਦੇ ਉੱਪਰ ਜਾਂ ਮੋਟੀਵੇਸ਼ਨਲ, ਪਰ ਉਹ ਜ਼ਿਆਦਾ ਇੱਕ ਲੈਕਚਰ ਦੇ ਥਰੂ ਹੁੰਦੇ ਆ। ਅੱਜ ਦੀ ਜਨਰੇਸ਼ਨ ਹੈ ਥੋੜੀ ਅਲੱਗ ਹੈ, ਅੱਜ ਲੋਕਾਂ ਕੋਲ ਟਾਈਮ ਨਹੀਂ ਹੈ, they want to be everything is pace is fast, ਔਰ ਮਿਊਜ਼ਿਕ ਇਸ ਤਰ੍ਹਾਂ ਦਾ ਉਹ ਮੀਡੀਅਮ ਹੈ ਜਿਹੜੇ ਸਾਰੇ ਉਹਦੇ ਨਾਲ ਜੁੜਦੇ ਆ। ਤਾਂ ਇਹ ਵੀ ਜ਼ਰੂਰੀ ਹੈ ਕਿ ਕਿਸ ਤਰ੍ਹਾਂ ਦਾ ਮਿਊਜ਼ਿਕ ਦੇਣਾ ਹੈ। So I have a rock band in Bombay, ਉਹ ਬਹੁਤ ਹੀ ਜੋਸ਼ ਪੈਕਡ ਹੈ, ਉਹ ਟਾਈਗਰ ਦੇ ਬਾਰੇ ਹੈ, ਕਾਰਗਿਲ ਹੀਰੋਜ਼ ਦੇ ਬਾਰੇ ਹੈ। ਤਾਂ ਅਸੀਂ ਪੰਜਾਬ 'ਚ ਪਹਿਲਾਂ ਸ਼ੁਰੂ ਕੀਤਾ ਰੌਕ ਆਪਣਾ ਟੈਗੋਰ ਥੀਏਟਰ ਵਿੱਚ, ਸਾਰੇ ਸਕੂਲ ਆਏ ਆਪਣੇ ਚੰਡੀਗੜ੍ਹ ਤੋਂ, ਉਹ ਬਹੁਤ ਕਾਮਯਾਬ ਰਿਹਾ। ਉਹਦੇ ਬਾਅਦ ਮੈਂ ਚੰਡੀਗੜ੍ਹ ਦੇ ਆਸ-ਪਾਸ ਕਾਫੀ ਸਕੂਲਾਂ ਵਿੱਚ ਕੀਤਾ। ਫਿਰ ਅਸੀਂ ਆਰਮੀ ਨੂੰ ਅਪਰੋਚ ਕੀਤਾ, ਫਿਰ ਉਹਨਾਂ ਨੇ ਵੀ ਸਾਨੂੰ ਸਪੋਰਟ ਕੀਤਾ। ਤੇ ਇਹ ਕੀ ਇੱਕ ਹੈ ਕਿ ਲਗਾਤਾਰ ਇਹ ਪ੍ਰੋਸੈਸ ਚੱਲਦਾ ਰਹਿਣਾ ਚਾਹੀਦਾ ਹੈ।
ਇਹ ਸੰਦੀਪ ਜੀ, ਇਹ ਮੈਂ ਬਰੀਕੀ ਦੇ ਵਿੱਚ ਸਮਝਣਾ ਚਾਹਾਂਗਾ, ਨੌਜਵਾਨ ਕਿਵੇਂ ਤੁਹਾਡੇ ਤੋਂ ਸੇਧ ਲੈਂਦੇ ਨੇ, ਤੁਹਾਡੇ ਗੀਤਾਂ ਤੋਂ ਸੇਧ ਲੈਂਦੇ ਨੇ, ਕੀ ਅਜਿਹਾ ਉਹਦੇ ਵਿੱਚ ਗਾਇਆ ਜਾਂਦਾ ਹੈ, ਕੀ ਦਿਖਾਇਆ ਜਾਂਦਾ ਹੈ, ਉਹ ਫਿਰ ਮਿਊਜ਼ਿਕ ਨੂੰ ਲਿਖਦਾ ਕੌਣ ਹੈ, ਕੰਪੋਜ਼ ਕੌਣ ਕਰਦਾ ਹੈ, ਗਾਉਂਦਾ ਕੌਣ ਹੈ, ਇਹ ਚੀਜ਼ਾਂ ਨੂੰ ਫਿਰ ਉਹ ਸੁਣ ਕੇ ਕਿਵੇਂ ਤੁਹਾਡੇ ਨਾਲ ਜੁੜ ਜਾਂਦੇ ਨੇ, ਤੁਹਾਡੇ ਤੋਂ ਸੇਧ ਲੈ ਕੇ ਉਹ ਸੋਚਦੇ ਨੇ ਕਿ ਨਹੀਂ ਵੀ ਉਹਨਾਂ ਨੇ ਆਹ ਕੀਤਾ ਸੀਗਾ, ਉਹਨਾਂ ਦੇ ਗੀਤ ਵਿੱਚ ਇਹ ਸੀਗਾ, ਅਸੀਂ ਵੀ ਸੁਧਾਰ ਕਰੀਏ ਆਪਣੇ ਆਪ ਦੇ ਵਿੱਚ?
ਹਾਂ ਬਿਲਕੁਲ, ਉਹ ਕੀ ਹੈ ਕਿ ਜਿਸ ਤਰ੍ਹਾਂ ਮੈਂ ਕਿਹਾ ਕਿ ਅਸੀਂ ਸਟਾਰਟ ਇੱਕ ਗਾਣੇ ਤੋਂ ਕੀਤਾ ਟਾਈਗਰ, ਤਾਂ ਟਾਈਗਰ ਇਟਸੈਲਫ ਇੱਕ ਬ੍ਰਾਂਡ ਹੈ, ਟਾਈਗਰ ਮਤਲਬ ਆਪਣੇ ਆਪ 'ਚ ਇੱਕ ਪਹਿਚਾਨ ਹੈ। ਤੇ ਅਸੀਂ ਬੱਚੇ ਨੂੰ ਕਹਿਣਾ ਜਾਂ ਸਟੂਡੈਂਟ ਨੂੰ ਕਹਿ ਕਿ ਕੋਈ ਵੀ ਉਮਰ ਦਾ ਹੋਵੇ ਕਿ ਅਸੀਂ ਟਾਈਗਰ ਬਣਨਾ, ਸ਼ੇਰ ਦਿਲ ਬਣਨਾ, ਪਹਿਲਾਂ ਤਾਂ ਉਹੀ ਇੱਕ ਸਪਿਰਿਟ ਆ ਜਾਂਦੀ ਹੈ। ਉਹ ਗਾਣੇ ਮੈਂ ਕੰਪੋਜ਼ ਕੀਤੇ। ਫਿਰ ਉਹਦੇ ਬਾਅਦ ਜਿਸ ਤਰ੍ਹਾਂ ਮੈਂ ਦੱਸਿਆ ਕਿ my father was in the army, ਮੇਰਾ ਤੋਂ ਸਾਡੀ ਤਿੰਨ ਜਨਰੇਸ਼ਨ ਐਨਡੀਏ ਤੋਂ ਪਾਸ ਆਊਟ ਹੋ ਚੁੱਕੀ, ਤਾਂ ਮੈਂ ਐਨਡੀਏ ਤੇ ਗਾਣਾ ਬਣਾਇਆ। ਹੁਣ ਬਹੁਤ ਸਾਰੇ ਬੱਚੇ ਜਿਹੜੇ ਐਨਡੀਏ ਜੁਆਇਨ ਕਰਨਾ ਚਾਹੁੰਦੇ ਆ, ਸਕੂਲਾਂ ਵਿੱਚ ਇਹੀ ਹੁੰਦੇ ਆ, ਪ੍ਰੋਗਰਾਮ ਬਣਦੇ ਆ, ਉਹਨਾਂ ਨੂੰ ਕੋਚਿੰਗ ਦਿੱਤੀ ਜਾਂਦੀ ਹੈ ਐਨਡੀਏ ਕਿੱਦਾਂ ਜੁਆਇਨ ਕਰੇਗਾ, ਉਹ ਗਾਣਾ ਇਸ ਤਰ੍ਹਾਂ ਦਾ ਐਨਡੀਏ ਦੇ ਉੱਪਰ। ਫਿਰ ਕਾਰਗਿਲ ਦੇ ਉੱਪਰ ਹੀਰੋਜ਼ ਹੈ ਜਿਹੜੇ ਕਾਰਗਿਲ 'ਚ ਵਾਰ ਹੋਈ ਹੈ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਸੀ, ਬਹੁਤ ਇੱਦਾਂ ਦੇ ਹੀਰੋਜ਼ ਹੈ ਜਿਨ੍ਹਾਂ ਨੂੰ ਆਰਮੀ ਦੇ ਲੋਕਾਂ ਨੂੰ ਤਾਂ ਪਤਾ ਹੈ, ਲੇਕਿਨ ਆਮ ਲੋਕਾਂ ਨੂੰ ਨਹੀਂ ਪਤਾ ਤੋਲੋਲਿੰਗ ਦੀ ਲੜਾਈ ਕਿੱਦਾਂ ਜਿੱਤੀ ਗਈ। ਤਾਂ ਹਰ ਗਾਣੇ ਦੇ ਉਹਦੇ ਉੱਤੇ ਬਣਿਆ ਹੋਇਆ, ਜਿੱਦਾਂ ਗੁਰਖਾ ਦੇ ਉੱਤੇ ਬਣਿਆ, ਜਿੱਦਾਂ ਉਹ ਕਿੰਨੇ ਦਿਨ ਬਿਹਾਈਂਡ the enemy line ਸੀਗਾ ਕਿ 12-13 ਪਾਕਿਸਤਾਨੀਜ਼ ਨੂੰ ਮਾਰ ਕੇ ਖੁਕਰੀ ਨਾਲ ਵਾਪਸ ਆਇਆ। ਜਿਹੜਾ ਬੰਦਾ 6 ਦਿਨ ਵਿਦਆਊਟ ਫੂਡ ਐਂਡ ਵਾਟਰ ਉੱਥੇ ਰਹਿ ਗਿਆ ਤੇ ਜ਼ਿੰਦਾ ਵਾਪਸ ਆਇਆ। ਦਿਗਿੰਦਰ ਕੁਮਾਰ ਸਿੰਘ ਜਿਹਨੇ ਤੋਲੋਲਿੰਗ ਜਿੱਤਿਆ, 15 ਗੋਲੀਆਂ ਖਾ ਕੇ ਜ਼ਿੰਦਾ ਹੋ ਕੇ ਆ ਗਏ, ਇਸ ਤੋਂ ਵੱਡੀ ਮੋਟੀਵੇਸ਼ਨ ਕੀ ਹੈ? ਠੀਕ ਹੈ, ਅਸੀਂ ਜਿੱਦਾਂ ਕਹਿੰਦੇ 1.25 ਲੱਖ ਸੇ ਇੱਕ ਲੜਾਊਂ, ਉਸ ਤੋਂ ਵੱਡੀ ਤਾਂ ਕੋਈ ਮੋਟੀਵੇਸ਼ਨ ਹੈ ਨਹੀਂ। ਲੇਕਿਨ ਕੀ ਹੈ ਕਿ ਅੱਜ ਦੇ ਜੰਗ 'ਚ ਜਿਹੜੀ ਆਰਮੀ ਜੰਗ ਲੜ ਰਹੀ ਹੈ ਜਾਂ ਵਾਰ ਹੋਈ ਹੈ ਰੀਸੈਂਟ ਕਾਰਗਿਲ ਹੈ, ਲੇਕਿਨ ਆਰਮੀ ਤਾਂ ਹਮੇਸ਼ਾ ਲਗਾਤਾਰ ਲੜਾਈ ਚੱਲ ਹੀ ਰਹੀ ਹੈ ਨਾ। ਪ੍ਰੋਕਸੀ ਵਾਰ ਤਾਂ ਚੱਲ ਰਹੀ ਹੈ, ਆਪਣੇ ਕਸ਼ਮੀਰ 'ਚ ਚੱਲ ਰਹੀ ਕਈ ਸਾਲਾਂ ਤੋਂ, ਤੇ ਉੱਥੇ ਕਈ ਇੱਦਾਂ ਦੇ ਬਹੁਤ ਇੱਦਾਂ ਹੈਗੇ ਐਪੀਸੋਡ ਜਿੱਥੇ ਕਿ ਬਹੁਤ ਹੀ ਡੇਅਰਿੰਗ ਕੰਮ ਕੀਤਾ ਸੋਲਜਰਸ ਨੇ, ਲੇਕਿਨ ਉਹ ਹਮੇਸ਼ਾ ਅਖਬਾਰ 'ਤੇ ਹਮੇਸ਼ਾ ਸਾਡੇ ਸਾਹਮਣੇ ਨਹੀਂ ਆ ਪਾਉਂਦਾ। ਤੇ ਸਾਡੇ ਕੋਲ ਇੱਦਾਂ ਦੀ ਬਹੁਤ ਇੰਟਰਸਟਿੰਗ ਸਟੋਰੀਜ਼ ਹੈਗੀਆਂ ਕਿ ਅਸੀਂ ਇਸ ਚੀਜ਼ ਨੂੰ ਲੋਕਾਂ ਤੱਕ ਲੈ ਕੇ ਜਾਈਏ।
ਸੰਦੀਪ ਜੀ, ਇਹ ਤੁਸੀਂ ਉਪਰਾਲਾ ਕਰ ਰਹੇ ਹੋ। ਆਮ ਤੌਰ ਤੇ ਕੋਈ ਸੋਚਦਾ ਹੈ ਕਿ ਅਸੀਂ ਬੰਬੇ ਬੈਠੇ ਹੋਏ ਹਾਂ, ਚੰਡੀਗੜ੍ਹ ਬੈਠੇ ਹੋਏ ਹਾਂ, ਬਹੁਤ ਵੱਡੇ ਸ਼ਹਿਰਾਂ ਦੇ ਵਿੱਚ ਬੈਠੇ ਹੋਏ ਹਾਂ, ਸਾਨੂੰ ਕੀ ਹੈ, ਸਾਡਾ ਘਰ ਚੱਲ ਰਿਹਾ, ਸਾਨੂੰ ਰੋਟੀ ਮਿਲਦੀ ਹੈ, ਬਹੁਤ ਹੈ।
ਹਾਂਜੀ ਹਾਂ।
ਇਹ ਫਿਰ ਤੁਹਾਡੀ ਸੋਚ ਕਿਵੇਂ ਹੋ ਗਈ? ਅਸੀਂ ਤੁਹਾਡੀਆਂ ਗਾਣੇ ਵੀ ਦੇਖ ਰਹੇ ਸੀ, ਬਹੁਤ ਸਾਰਿਆਂ ਦੇ ਵਿੱਚ ਨਿਹੰਗ ਸਿੰਘਾਂ ਦੇ ਉੱਤੇ ਗੀਤ ਬਣੇ ਹੋਏ ਨੇ, ਤੁਸੀਂ ਗਾ ਰਹੇ ਹੋ, ਆਪਣੇ YouTube page ਤੇ ਪਾ ਰਹੇ ਹੋ। ਤੁਹਾਡੀ ਕਿਉਂ ਸੋਚ ਇੱਧਰ ਨੂੰ ਆ ਗਈ ਫਿਰ? ਤੁਸੀਂ ਕਿਉਂ ਇਹ ਕਰ ਰਹੇ ਹੋ? ਕੋਈ ਇਸ ਦੇ ਵਿੱਚ ਪਿੱਛੇ ਕੋਈ ਰੀਜ਼ਨ ਹੈ ਕਿ ਤੁਸੀਂ ਕੁਝ ਕਰਨਾ ਚਾਹੁੰਦੇ ਹੋ?
ਨਹੀਂ, ਹੁਣ ਦੇਖੋ, ਇੱਕ ਕੁਦਰਤੀ ਚੀਜ਼ ਹੁੰਦੀ ਹੈ, ਜਿਸ ਤਰ੍ਹਾਂ ਮੈਂ ਤੁਹਾਨੂੰ <coughs> ਸੌਰੀ, ਜਿਸ ਤਰ੍ਹਾਂ ਕਿਹਾ ਕਿ I was born and brought up in the army, ਮੈਂ ਸ਼ੁਰੂ ਤੋਂ ਮਿਊਜ਼ਿਕ ਵਿੱਚ ਹੀ ਰਿਹਾ। ਇਸ ਤਰ੍ਹਾਂ ਨਹੀਂ, ਇਹ ਨਹੀਂ ਕਿ ਬਈ ਮੈਂ ਇੱਦਾਂ ਹੀ ਮਿਊਜ਼ਿਕ 'ਚ ਆ ਗਿਆ ਜਾਂ ਆਰਮੀ 'ਚ ਇੱਕ ਓਵਰਨਾਈਟ ਮੈਂ ਸੋਚਿਆ, ਕਿਉਂਕਿ ਮੈਂ ਬਚਪਨ ਤੋਂ ਆਰਮੀ 'ਚ ਹੈ, ਪੰਜਾਬ ਨੂੰ ਬਿਲੋਂਗ ਕਰਦਾ, ਆਰਮੀ ਫੈਮਿਲੀ ਹੈ, ਤਾਂ ਇਹ ਨੈਚੁਰਲ ਚੀਜ਼ ਆਉਣੀ ਹੈ ਜਦ ਅਸੀਂ ਦੇਖ ਰਹੇ ਹਾਂ ਕਿ ਸਾਡੇ ਆਸ-ਪਾਸ ਕੀ ਹੋ ਰਿਹਾ ਤੇ ਉਹ ਗਾਣਾ ਬਣ ਗਿਆ ਜਿੱਦਾਂ ਟਾਈਗਰ ਦਾ। ਫਿਰ ਅਸੀਂ ਉਹਨਾਂ ਨੂੰ ਉਹ ਚੀਜ਼ ਨੂੰ ਅੱਗੇ ਲੈ ਕੇ ਗਏ, ਫਿਰ ਸਕੂਲਾਂ ਨਾਲ ਜੁੜੇ, ਆਰਮੀ ਦੇ ਨਾਲ ਜੁੜੇ ਕਿ ਕਾਰਗਿਲ ਦੇ ਉੱਤੇ ਗੱਲ ਹੋਣੀ ਚਾਹੀਦੀ ਹੈ, ਜਿਹੜੇ ਸੋਲਜਰ ਤੇ ਉਹਨਾਂ 'ਤੇ ਗੱਲ ਹੋਣੀ ਚਾਹੀਦੀ ਹੈ, ਰਾਜਪੂਤ ਜਿੱਦਾਂ ਉਹਨਾਂ 'ਤੇ ਗੱਲ ਹੈ ਗਾਣਾ, ਸ਼ਿਵਾਜੀ ਦੇ ਉੱਪਰ ਗਾਣਾ ਹੈ, ਬਰੇਵ ਗੁਰਖਾ ਦੇ ਉੱਪਰ ਗਾਣਾ ਹੈ। ਜਿਹੜੇ ਆਰਮੀ 'ਚ ਤਾਂ ਅਲੱਗ-ਅਲੱਗ ਰੈਜੀਮੈਂਟਸ ਹੈ, ਮਰਾਠਾ ਰੈਜੀਮੈਂਟ ਹੈ, ਸਿੱਖ ਰੈਜੀਮੈਂਟ ਹੈ, ਗੁਰਖਾ ਰੈਜੀਮੈਂਟ ਹੈ। ਜਿੱਦਾਂ ਗੁਰਖਾ 111 GR ਦਾ ਸੀ, ਉਹਦੇ ਉੱਤੇ ਕਹਾਣੀ ਹੈ। ਗਿਆਨ ਜਿਹੜਾ ਜੋਗਿੰਦਰ ਕੁਮਾਰ ਸਿੰਘ ਹੈ, ਰਾਜਰਿਫ ਦਾ ਸੀ, ਰਾਜਪੂਤਾਨਾ ਰਾਈਫਲਸ ਦਾ ਹੈ। ਸ਼ਿਵਾਜੀ ਮਹਾਰਾਜ ਉੱਧਰ ਦੇ ਹੈ, ਮਹਾਰਾਸ਼ਟਰਾ ਦੇ, ਠੀਕ ਹੈ। ਗੁਰੂ ਸਾਹਿਬ ਨੂੰ ਤਾਂ ਅਸੀਂ ਸਾਰੇ ਜਾਣਦੇ ਹੀ ਹਾਂ। ਤਾਂ ਉਹ ਕੀ ਹੈ ਕਿ ਹਰ ਇਤਿਹਾਸ ਇੰਨਾ ਕੁਝ ਹੈ ਕਿ ਅਸੀਂ ਬਹੁਤ ਕੁਝ ਅੱਗੇ ਵੀ ਕਰਨਾ ਚਾਹੁੰਦੇ ਹਾਂ। ਤੇ ਮੇਰੇ ਹਿਸਾਬ ਨਾਲ ਜਿਹੜਾ ਮਿਊਜ਼ਿਕ ਹੈ ਉਹ ਅੱਛਾ, ਇਹਦੇ ਵਿੱਚ ਜੈਸੇ ਤੂੰ ਕੀ ਕਿਹਾ ਕਿ ਕਿਸ ਤਰ੍ਹਾਂ ਦਾ ਮਿਊਜ਼ਿਕ, ਕਿਉਂਕਿ ਮਿਊਜ਼ਿਕ ਵੀ ਕਿਸ ਤਰ੍ਹਾਂ ਦਾ ਹੋਏ is very important. ਇਹ ਨਹੀਂ ਕਿ ਅਸੀਂ ਕੁਝ ਵੀ ਇੱਕ ਲੈਕਚਰ ਦੇ ਦਈਏ ਕਿ ਜਿੱਥੇ ਬੱਚੇ ਨੂੰ ਇੰਟਰਸਟ ਹੀ ਨਹੀਂ ਹੈ। ਸਭ ਨੂੰ ਮਿਊਜ਼ਿਕ 'ਚ ਇੰਟਰਸਟ ਹੈ, ਤੁਹਾਨੂੰ, ਮੈਨੂੰ, ਸਾਰਿਆਂ ਨੂੰ। ਕਿਹੜਾ ਐਸਾ ਬੰਦਾ ਜਿਹਨੂੰ ਮਿਊਜ਼ਿਕ 'ਚ ਇੰਟਰਸਟ ਨਹੀਂ? ਠੀਕ ਹੈ, ਹੋ ਸਕਦਾ ਡਿਫਰੈਂਟ ਸੈਗਮੈਂਟਸ ਹੈਗੇ, ਉਹਨੂੰ ਇਹ ਚੰਗਾ ਲੱਗਦਾ, ਕਿਸੇ ਨੂੰ ਹੋਰ ਚੰਗਾ ਲੱਗਦਾ, ਲੇਕਿਨ ਸਾਡੇ ਗਾਣੇ ਵੀ ਤਾਂ ਜੋਸ਼ ਵਾਲੇ ਹੈ ਪੰਜਾਬ 'ਚ ਵੀ। ਤੇ ਉਹ ਨੈਚੁਰਲੀ ਮੇਰੇ 'ਚ ਹੈਗਾ, ਉਹ ਮੈਂ ਫਿਰ ਸੋਚਿਆ ਐਂਡ ਫੋਰਚੂਨੇਟਲੀ ਮੈਂ ਸਾਡੇ ਪਰਿਵਾਰ ਉੱਥੋਂ ਹੈਗਾ, ਉਹ ਵੀ ਇਹ ਸੋਚ ਰੱਖਦਾ, ਤਾਂ ਸਾਰਿਆਂ ਨੇ ਸਪੋਰਟ ਕੀਤਾ ਤੇ ਅੱਗੇ ਵੀ ਅਸੀਂ ਕਰਦੇ ਰਹਾਂਗੇ।
ਇਹ ਫਿਰ ਜਦੋਂ ਤੁਸੀਂ ਕੋਈ ਗਾਣਾ ਲਿਖਦੇ ਹੋ, ਕੰਪੋਜ਼ ਕਰਦੇ ਹੋ, ਉਹਨੂੰ ਗਾਉਂਦੇ ਹੋ, ਫਿਰ ਉਹ ਗਾਣਾ ਕਿਹੜਾ ਹੁੰਦਾ? ਜਿਵੇਂ ਤੁਸੀਂ ਕੋਈ ਪਹਿਲਾ ਗੀਤ ਗਾਇਆ, ਉਹ ਕਿਹੜਾ ਸੀਗਾ? ਜਾਂ ਹੁਣ ਤੁਸੀਂ ਸੁਣਾ ਵੀ ਸਕਦੇ ਹੋ ਕਿ ਇਹ ਗੀਤ ਸੀਗਾ, ਉਸਨੂੰ ਮੈਂ ਵੀ ਸੁਣਿਆ, ਮੈਨੂੰ ਵੀ ਫੀਲ ਹੋਇਆ ਕਿ ਉਹ ਤੁਸੀਂ ਸ਼ੇਅਰ ਕਰ ਸਕਦੇ ਹੋ ਸਾਡੇ ਨਾਲ ਹੁਣ?
ਹਾਂਜੀ ਹਾਂਜੀ ਹਾਂ, ਮੈਂ ਚਲੋ ਤੁਹਾਨੂੰ ਇੱਕ ਗਾਣਾ ਜਿਸ ਤਰ੍ਹਾਂ ਸਟਰਮ ਕਰਕੇ ਥੋੜਾ ਗਿਟਾਰ ਤੇ ਸੁਣਾ ਦਿੰਦਾ ਹਾਂ। ਜਿਸ ਤਰ੍ਹਾਂ ਕਿ ਪਹਿਲਾਂ ਇੱਕ ਗਾਣਾ ਸੀ, ਟਾਈਗਰਸ ਤੋਂ ਸਟਾਰਟ ਹੋਏ ਅਸੀਂ
ਜੀ।
ਤੇ ਉਹ ਬਹੁਤ ਹੀ ਇੰਸਪਾਇਰਿੰਗ ਲੱਗਿਆ, ਫਿਰ ਉਹਦੇ ਤੋਂ ਅਸੀਂ ਅੱਗੇ ਤੋਂ ਮੈਂ ਤੁਹਾਨੂੰ ਥੋੜ੍ਹਾ ਉਹਦਾ ਇੱਕ ਲਾਈਨ ਸੁਣਾ ਦਿੰਦਾ।
उसका है ऐसा जादू, आए ना किसी के काबू, जंगल में उसका राज है। नजर है उसकी कातिल, है वो सबसे घातक, नहीं उसके जैसा दूसरा। बनना है उसके जैसा, बेखौफ हो के जीना, एक ही है वो बेमिसाल। I want to be a tiger, बनना है मुझको tiger. I want to be a tiger. ਆ ਟਾਈਗਰ ਤੇ ਸਪਿਰਿਟ ਆਫ the tiger, ਤੇ ਇਤਨਾ ਟਾਈਗਰ ਦਾ ਸਟਾਰਟ ਹੁੰਦਾ ਜੋਸ਼ ਵਾਲਾ। ਹਾਂ, ਜੋਸ਼ ਆ ਗਿਆ।
ਜੋਸ਼ ਆ ਜਾਂਦਾ ਫਿਰ ਗਾ ਕੇ।
ਫਿਰ ਇਹਦੇ ਐਨਡੀਏ ਤੇ ਗਾਣਾ ਬਣਾਇਆ, ਨਾ ਝੁਕੇਗਾ ਸਰ, ਨਾ ਬਹਿਕੇਂਗੇ ਕਦਮ, खाई है कसम इस देश के लिए, हर वक्त तैयार है, देश की आन है, जब तक सांस है, सेवा परमो धर्म।
ਜੀ, ਜਿਵੇਂ ਕਿ
ਸੇਵਾ ਪਰਮੋ ਧਰਮ ਮੋਟੋ ਹੈ ਐਨਡੀਏ ਦਾ, ਨੈਸ਼ਨਲ ਡਿਫੈਂਸ ਅਕੈਡਮੀ ਦਾ। ਫਿਰ ਉਹਦੇ ਉੱਤੇ ਗਾਣਾ ਬਣਾਇਆ। ਇਸ ਤਰ੍ਹਾਂ ਫਿਰ ਕੋਈ ਨਾ ਕੋਈ ਆਈਡੀਆ ਆ ਗਿਆ, ਫਿਰ ਉਹਨੂੰ ਡਿਵੈਲਪ ਕੀਤਾ, ਉਹ ਸੋਲਜਰ ਦੇ ਨਾਲ ਜੁੜਿਆ ਹੈ ਤੇ ਬਹੁਤ ਅੱਛਾ ਹੈ। ਤਾਂ ਇਸ ਤਰ੍ਹਾਂ ਇਹ ਸਾਨੂੰ ਲੱਗਿਆ ਕਿ ਹਾਂ, ਲੋਕ ਇਹਨੂੰ ਪਸੰਦ ਕਰ ਰਹੇ ਹੈ, ਤੇ ਫਿਰ ਸਾਨੂੰ ਵੀ ਅੱਛਾ ਲੱਗਿਆ। ਫਿਰ ਅਸੀਂ
ਵੜੈਚ ਜੀ, ਇਹ ਤਾਂ ਤੁਸੀਂ ਜਿਵੇਂ ਪਰਿਵਾਰ ਦੇ ਵਿੱਚ ਸਾਰਾ ਆਰਮੀ ਬੈਕਗ੍ਰਾਉਂਡ ਹੈ ਤੁਹਾਡਾ, ਕਦੇ ਤੁਸੀਂ ਜਦੋਂ ਇਹ ਪਰਫਾਰਮ ਕੀਤਾ ਹੋਵੇ, ਇਹ ਗੀਤ ਗਾਇਆ ਹੋਵੇ ਜਿਹੜੇ ਤੁਸੀਂ ਲਿਖੇ ਨੇ ਆਰਮੀ ਲਈ ਜਾਂ ਹੋਰ ਮੋਟੀਵੇਸ਼ਨਲ Song ਲਿਖੇ ਹੋਣ, ਗਾਏ ਹੋਣ, ਕਦੇ ਕੋਈ ਆਫੀਸਰਸ ਆ ਕੇ ਤੁਹਾਨੂੰ ਮਿਲਿਆ ਹੋਵੇ, ਕੁਝ ਕਿਹਾ ਹੋਵੇ ਉਹਨੇ ਕਿ ਸਕੂਨ ਆ ਗਿਆ ਇਹ ਚੀਜ਼ ਸੁਣ ਕੇ?
ਇਹ ਮੈਂ ਉਹ ਤੁਹਾਨੂੰ ਦੱਸਦਾ ਕਿ ਜਦ ਮੈਂ ਕੰਪਲੀਮੈਂਟਸ ਤਾਂ ਮਿਲਦੇ ਹੀ ਰਹਿੰਦੇ ਆ, ਠੀਕ ਹੈ ਨਾ, ਉਹ ਤੇ ਜਦ ਇਹ ਸ਼ੁਰੂ ਕੀਤਾ ਸੀ ਕਿ ਉਹ ਮੈਨੂੰ ਆਪਣੇ ਵਾਸਤੇ ਵੀ ਮੈਂ ਕਿ ਮੈਂ ਜੋ ਸੋਚ ਰਿਹਾ, ਮੈਂ ਕਰ ਰਿਹਾ, ਉਹ ਗਰਾਊਂਡ ਤੇ ਕਿੱਦਾਂ ਹੋਏਗਾ, ਸਾਨੂੰ ਲੱਗਦਾ ਹੈ ਨਾ, ਪਰ ਕਿੱਦਾਂ ਐਕਸੈਪਟ ਕਰਦੇ ਆ ਕਿ ਨਹੀਂ ਲੋਕੀ ਹੈ। ਤਾਂ ਜਦ ਮੈਂ ਇਹਨਾਂ ਆਰਮੀ ਤੋਂ ਇਹਨਾਂ ਦੀ ਅਪਰੋਚ ਕੀਤਾ ਸੀ ਤਾਂ ਉਹਨਾਂ ਨੇ ਸੋਚਿਆ ਚਲੋ ਇੱਕ ਮਿਊਜ਼ਿਕ ਸ਼ੋਅ ਸਮਝ ਕੇ ਕਰ ਲੈਂਦੇ ਹਾਂ, ਚਲੋ ਜੋ ਹੈ ਦੇਖਾਂਗੇ।
ਤਾਂ ਉਹਨਾਂ ਨੂੰ ਵੀ ਇਹ ਨਹੀਂ ਪਤਾ ਕਿ ਇਹ ਹੈ ਕੀ। ਇਹ ਕਹਿ ਰਿਹਾ ਜੀ ਆਰਮੀ ਜੁਆਇਨ ਕਰੋ, ਇਹ ਬੈਂਡ ਹੈ, ਮਿਊਜ਼ਿਕ ਹੈ, ਕਹਿ ਕੀ ਕਹਿ ਰਿਹਾ, ਕਹਿਣਾ ਕੀ ਚਾਹੁੰਦਾ ਹੈ ਮਿਊਜ਼ਿਕ ਦੇ ਥਰੂ। ਤਾਂ ਆਰਮੀ ਵੀ ਆਪਣੇ ਲੈਵਲ ਤੇ ਕਰਦੀ ਰਹਿੰਦੀ ਹੈ ਪ੍ਰੋਗਰਾਮ, ਜਿੱਦਾਂ ਹੈ ਉਹ NCC ਦੇ ਪ੍ਰੋਗਰਾਮ ਕਰਦੀ ਹੈ, ਹੋਰ ਕਰਦੀ ਹੈ। ਬਟ ਜਦ ਉਹਨਾਂ ਨੇ ਕਿਹਾ, ਉਹਨਾਂ ਨੇ ਦੇਖਿਆ ਤੇ ਉਹਨਾਂ ਨੇ ਕਿਹਾ ਇੱਕ ਨਹੀਂ, ਫਿਰ ਤੁਸੀਂ ਜੰਮੂ ਤੱਕ ਜਾਓ, ਤਾਂ ਉਹਦੇ 'ਚ ਸਾਰੀ ਗੱਲ ਹੈ। ਹਾਂਜੀ, ਤੇ ਇਹ ਸਾਨੂੰ ਵੀ ਅੱਛਾ ਲੱਗਦਾ ਕਿਉਂਕਿ ਸਾਡਾ ਇੰਟਰਸਟ ਹੈ ਇਹਦੇ 'ਚ, ਮੇਰਾ ਬੈਂਡ ਹੈ। ਔਰ ਦੂਸਰਾ ਕੀ ਹੈ ਕਿ ਮੈਂ ਇਹ ਨਹੀਂ ਕਿ ਮੈਂ ਆਪਣੀ ਬੈਂਡ ਦੀ ਤਾਰੀਫ ਕਰ ਰਿਹਾ, ਜਿਹੜਾ ਇਹ ਮਿਊਜ਼ਿਕ ਜਿਹੜੇ ਮੇਰੇ ਨਾਲ ਜਿਹੜੇ ਮਿਊਜ਼ੀਸ਼ੀਅਨਸ ਹੈ ਉਹ ਬਹੁਤ ਅਲੱਗ ਲੈਵਲ ਤੇ ਹੈਗੇ ਹੈ। ਤਾਂ ਉਹ ਅਸੀਂ ਇੱਕ ਬਹੁਤ ਕੁਆਲਿਟੀ, ਹਾਈ ਕੁਆਲਿਟੀ ਪ੍ਰੋਗਰਾਮ ਦਿੰਦੇ ਹਾਂ, ਇਹ ਨਹੀਂ ਕਿ ਬਈ ਹਾਂ।
ਹੁਣ ਵੀ ਤੁਸੀਂ ਕੋਈ ਕਰ ਰਹੇ ਹੋ ਜਾਂ ਫਿਰ ਬੰਬੇ ਰਹਿ ਰਹੇ ਸੀਗੇ, ਕਾਫੀ ਟਾਈਮ ਹੋ ਗਿਆ, ਉੱਥੇ ਕੀਤਾ ਹੋਵੇ ਕੋਈ ਰੀਸੈਂਟਲੀ?
ਉੱਥੇ ਵੀ ਕੀਤਾ, ਇੱਥੇ ਵੈਸਟਰਨ ਕਮਾਂਡ ਦੇ ਨਾਲ ਕੀਤਾ, ਉੱਥੇ ਪੂਨਾ ਕੀਤਾ, ਉਧਰ ਸਦਰਨ ਕਮਾਂਡ ਪੈਂਦਾ। ਫਿਰ ਉੱਥੇ ਵੀ ਸਕੂਲ ਕਾਲਜ ਕਰਦੇ, ਜਿੱਥੇ ਜਿੱਥੇ ਮੌਕਾ ਮਿਲੇ ਉੱਥੇ ਵੀ ਕੀਤਾ। ਕੋਈ ਪ੍ਰੋਗਰਾਮ ਹੋ ਗਿਆ, ਹੁਣ ਅਸੀਂ ਦੁਬਾਰਾ ਤਾਂ ਕਾਲਜਸ 'ਚ ਸੋਚ ਰਹੇ ਹਾਂ ਜਾਈਏ। ਫਿਰ ਦੇ 2-3 ਸਾਲ ਤੁਹਾਨੂੰ ਪਤਾ ਹਰ ਜਗ੍ਹਾ ਕੋਵਿਡ ਹੋ ਗਿਆ, ਉਹਦੇ ਕਰਕੇ ਵੀ ਥੋੜ੍ਹਾ।
ਕੋਈ ਅਪਰੋਚ ਆਪ ਕਰਦਾ ਤੁਹਾਨੂੰ ਜਾਂ ਫਿਰ ਤੁਸੀਂ ਆਪ ਹੀ ਜਾਂਦੇ ਹੋ ਉੱਥੇ? ਤੁਹਾਡੀ ਕੋਈ ਕੋਸਟ ਹੁੰਦੀ ਹੈ ਕੋਈ ਤੁਹਾਨੂੰ ਜਾਂ ਕੀ ਹੁੰਦਾ ਹੈ ਸਾਰਾ ਇਹ ਸਿਸਟਮ? ਇਹ ਵੀ ਤੁਸੀਂ ਆਪਣਾ ਬਰੀਫ ਕਰ ਦਿਓ ਕਿ ਕਿਵੇਂ ਤੁਹਾਡੇ ਤੱਕ ਕੋਈ ਮਿਲ ਸਕਦਾ ਹੈ।
ਨਹੀਂ, ਉਹ ਤਾਂ ਸ਼ੁਰੂਆਤ ਤਾਂ ਅਸੀਂ ਕੀਤੀ, ਅਸੀਂ ਗਏ, ਫਿਰ ਲੋਕ ਵੀ ਕਿਤੇ ਇੱਕ ਦੋ ਪ੍ਰੋਗਰਾਮ 'ਤੇ ਉਹ ਵੀ ਚਾਹੁੰਦੇ ਕਿ ਸਾਡੇ ਸਕੂਲ 'ਚ ਆ ਕੇ ਕਰੋ, ਜਾਂ ਉਹ ਵੀ ਹੁੰਦਾ। ਪਰ
ਉਹ ਜ਼ਰੀਆ ਕੀ ਹੈ ਤੁਹਾਡੇ ਤੱਕ ਪਹੁੰਚਣ ਦਾ?
ਉਹ ਮੇਰੇ ਨਾਲ ਡਾਇਰੈਕਟ ਕੋਈ ਗੱਲ ਕਰ ਲੈਂਦੇ, ਉਹਦੇ 'ਚ ਕਿਹੜੀ ਗੱਲ ਹੈ, ਉਹ ਇੱਦਾਂ ਕੋਈ ਗੱਲ ਨਹੀਂ ਹੈ। ਬਸ ਇਹੀ ਹੈ ਕਿ ਹਾਂ, ਇਹ ਜ਼ਰੂਰ ਹੈ ਕਿ ਜਦ ਲੋਕ ਦੇਖਦੇ ਹੈ ਫਿਰ ਉਹਨਾਂ ਨੂੰ ਰਿਅਲਾਈਜ਼ ਹੁੰਦਾ ਕਿ ਇਹ ਕੀ ਚੀਜ਼ ਹੈ। ਉਸ ਤਰ੍ਹਾਂ ਲੱਗਦਾ ਚਲੋ ਮਿਊਜ਼ਿਕ ਪ੍ਰੋਗਰਾਮ ਹੈ। ਅੱਛਾ, ਇਹਦੇ ਵਿੱਚ ਇੱਕ ਹੋਰ ਚੀਜ਼ ਵੀ ਮੈਂ ਤੁਹਾਨੂੰ ਦੱਸਦਾ, ਇਹ ਨਹੀਂ ਹੈ ਕਿ ਇਹਦੇ ਵਿੱਚ ਸਿਰਫ ਆਰਮੀ ਦੇ ਗਾਣੇ ਹੈ। ਇਹਦੇ ਵਿੱਚ ਹਰ ਉਹ ਗਾਣਾ ਜੋਸ਼ ਵਾਲਾ, ਉਹ ਫਿਲਮ ਤੋਂ ਵੀ ਹੋ ਸਕਦਾ ਕੋਈ, ਜਿਹੜਾ ਕਿ ਇੱਕ ਪੋਜ਼ਿਟਿਵ ਮੈਸੇਜ ਦਿੰਦਾ ਹੈ। ਰੁਕ ਜਾਣਾ ਨਹੀਂ ਤੂੰ ਕਹੀਂ ਹਾਰ ਕੇ, ਹੈ ਨਾ, ਇੱਕ ਪੁਰਾਣਾ ਗਾਣਾ ਸੁਣਿਆ ਉਹਨੂੰ ਥੋੜ੍ਹਾ ਜਿਹਾ। ਫਿਰ ਕੀ ਹੈ, ਜਦ ਸਟੂਡੈਂਟਸ ਹੈ ਤੇ we want to give them a good feel. ये दोस्ती हम नहीं तोड़ेंगे, ਆਲ ਟਾਈਮ ਗ੍ਰੇਟ ਹੈ, ਅਸੀਂ ਉਹ ਵੀ ਗਾਣੇ ਦੋਸਤੀ ਦੋਸਤੀ, ਹਾਂ, ਉਹ ਵੀ ਸੁਣਦੇ ਹਾਂ।
ਸੁਣਦੇ ਆ, ਹੁਣ ਵੀ ਸੁਣਦੇ ਆ।
ਹੋਰ ਕੋਈ ਲੇਟੈਸਟ ਇੱਕ ਦੋ ਹੋਇਆ ਉਹ ਗਾ ਦਿੰਦੇ ਕੋਈ। ਤਾਂ ਇਹ ਨਹੀਂ ਹੈ ਕਿ ਉਹਨੂੰ ਅਸੀਂ ਇੱਕ ਲਿਮਿਟਿਡ, ਉਹਨੂੰ ਇੱਕ ਟਿਪੀਕਲ ਦੇਸ਼ ਭਗਤੀ ਤੱਕ ਰੱਖਦੇ ਨਹੀਂ। Any song which can motivate you and keep you happy and friendship ਤੇ ਵੀ ਹੈ। ਜਿਹੜੇ ਸਟੂਡੈਂਟਸ ਹੈ, ਸਕੂਲ ਕਾਲਜ ਦੇ ਦਿਨ ਆਪਾਂ ਕਿਉਂ ਯਾਦ ਕਰਦੇ ਹਾਂ? ਕਿਉਂਕਿ ਉਹ ਦਿਨਾਂ 'ਚ ਸਾਡੇ ਅੱਛੇ ਦੋਸਤ ਬਣੇ ਉਸ ਦਿਨ ਸਾਡੇ, ਤਾਂ ਉਹ ਫਰੈਂਡਸ਼ਿਪ ਤੇ ਵੀ ਅਸੀਂ ਗਾਣੇ ਕਰਦੇ ਹਾਂ, ਮਿਊਜ਼ਿਕ ਕਰਦੇ ਹਾਂ। ਤਾਂ it's all round program, it is not ਕਿ ਵੀ ਉਹ ਟਿਪੀਕਲ ਆਰਮੀ ਪ੍ਰੋਗਰਾਮ ਹੋਏਗਾ, ਨਹੀਂ, ਉਹ ਤਾਂ ਹੈ ਹੀ, ਲੇਕਿਨ ਉਹਦੇ ਨਾਲ ਹੋਰ ਵੀ ਇੰਟਰਸਟਿੰਗ ਸੌਂਗਸ ਹੋ ਸਕਦੇ। ਹੁਣ ਜਿੱਦਾਂ ਆਪਾਂ ਪੰਜਾਬ 'ਚ ਕਰੀਏ ਕੋਈ, ਤੇ ਮੈਂ ਸੋਚਦਾ ਸੀ ਕਿ ਢਾਡੀਆਂ ਨੂੰ ਵੀ ਬੁਲਾਇਆ ਜਾਵੇ, ਉਹ ਵੀ ਇੱਕ ਦੋ ਆਪਣੇ ਜੋਸ਼ ਵਾਲੇ ਗਾਣ, ਸਾਡੇ ਨਾਲ ਵੀ ਗਾਣ, ਉਹ ਵੀ ਗਾਣ। ਬਹੁਤ ਅੱਛੇ ਕੁੜੀਆਂ ਮੁੰਡੇ ਬਹੁਤ ਅੱਛਾ ਅੱਛਾ ਗਾਉਂਦੇ ਆ, ਬੰਦਾ ਸੁਣ ਕੇ ਇੱਕ ਜੋਸ਼ ਆ ਜਾਂਦਾ। ਤਾਂ ਜਿਹੜੇ ਢਾਡੀ ਗਾਉਂਦੇ ਆ, ਕਿੰਨਾ ਜੋਸ਼ ਹੈ।
ਇਹ ਜਿਹੜੀ ਇੱਕ ਡਰੱਗਸ ਦੀ ਗੱਲ ਆਉਂਦੀ ਹੈ ਕਿ ਨਸ਼ਾ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੈ ਸਾਰੇ ਕਿਤੇ, ਪਰ ਮੇਨਲੀ ਫੋਕਸ ਪੰਜਾਬ ਤੇ ਆ ਜਾਂਦਾ ਹੈ।
ਹਾਂਜੀ ਹਾਂ,
ਪੰਜਾਬ ਨੂੰ ਕਿਹਾ ਜਾਂਦਾ ਕਿ ਪੰਜਾਬ ਦੇ ਵਿੱਚ ਬਹੁਤ ਸਾਰਾ ਨਸ਼ਾ ਹੈ, ਨੌਜਵਾਨ ਨਸ਼ੇ ਦੇ ਵਿੱਚ ਵੜੇ ਹੋਏ ਨੇ, ਇਸ ਤਰੀਕੇ ਦੇ ਨਾਲ ਦਲਦਲ ਦੇ ਵਿੱਚ ਫਸੇ ਹੋਏ ਨੇ। ਫਿਰ ਉਹਨਾਂ ਨੂੰ ਦੇਖ ਕੇ ਤੁਸੀਂ ਇਹ ਚੀਜ਼ਾਂ ਨਾਲ ਕੀਤੀਆਂ ਨੇ ਕੋਈ, ਫਿਰ ਕਿਵੇਂ ਲੱਗਦਾ ਕਿ ਜਿਹੜਾ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ ਹੈ, ਪੋਲੀਟੀਸ਼ੀਅਨ ਨੂੰ ਕਰਨਾ ਚਾਹੀਦਾ, ਉਹ ਤੁਹਾਨੂੰ ਕਰਨਾ ਪੈ ਰਿਹਾ?
ਦੇਖੋ, ਮੈਂ ਇੱਕ ਉਹੀ ਗੱਲ ਤੁਹਾਡੇ ਨਾਲ ਪਹਿਲਾਂ ਵੀ ਸਾਂਝੀ ਕਰ ਰਿਹਾ ਸੀ ਕਿ ਕੀ ਹੁੰਦਾ ਕਿ ਜਿਹੜਾ ਦੇਖੋ ਜਿਹੜਾ ਫਿਲਮ ਮੇਕਰ ਹੈ ਜਾਂ ਕੋਈ ਕ੍ਰੀਏਟਿਵ ਬੰਦਾ ਹੈ, ਉਹ ਆਈਡੀਆ ਸੋਚ ਸਕਦਾ। ਜਿਹੜੇ ਸਰਕਾਰਾਂ 'ਚ ਬੈਠੇ ਆ, ਦਫ਼ਤਰਾਂ 'ਚ ਬੈਠੇ ਕਿਤੇ ਵੀ, ਇਹ ਉਹਨਾਂ ਦਾ ਕੰਮ ਨਹੀਂ, ਉਹਨਾਂ ਤੱਕ ਅਸੀਂ ਲੈ ਕੇ ਜਾਣਾ ਕਿ ਇਹ ਸਾਡਾ, ਹਾਂ, ਇੰਪਲੀਮੈਂਟ ਉਹ ਕਰਨ।
ਇੰਪਲੀਮੈਂਟ ਉਹ ਕਰਨ।
ਹੁਣ ਕੀ ਹੈ ਕਿ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਕਿ ਜਦ ਅਸੀਂ ਇਹ ਪ੍ਰੋਗਰਾਮ ਕੀਤਾ ਸੀ, ਹੁਣ ਸਕੂਲਾਂ 'ਚ ਕੀ ਹੁੰਦਾ ਟਿਪੀਕਲ ਜੀ, ਆਹ ਐਗਜ਼ਾਮ ਆ ਗਏ ਹੈ, ਹੁਣ ਆਹ ਚੱਲ ਰਿਹਾ ਹੈ, ਹੁਣ ਇਹ ਹੋ ਰਿਹਾ ਹੈ। ਤਾਂ ਮੈਂ ਉਹਨਾਂ ਨੂੰ ਕਿਹਾ ਯਾਰ ਇੱਕ ਘੰਟੇ ਦਾ ਪ੍ਰੋਗਰਾਮ ਹੈ, ਇੱਕ ਦਿਨ ਕੱਢ ਦਿਓ। ਫਿਰ ਐਜੂਕੇਸ਼ਨ ਜਿਹੜੇ ਡਿਪਾਰਟਮੈਂਟ ਨੇ ਕੀਤਾ, ਜਦ ਅਸੀਂ ਇਹ ਕੀਤਾ ਸੀ, ਮੈਨੂੰ ਜਿਹੜਾ ਫੀਡਬੈਕ ਮਿਲਿਆ ਹਰ ਸਕੂਲ ਤੋਂ ਤਕਰੀਬਨ ਕਿ ਜੀ ਸਾਡੇ ਬੱਚੇ ਸ਼ੋਅ ਲਈ ਆਉਣਾ ਨਹੀਂ ਸੀ ਚਾਹੁੰਦੇ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਸੀ। ਉਹਨਾਂ ਨੇ ਸੋਚਿਆ ਉੱਥੇ ਆ ਕੇ ਆਰਮੀ ਦੇ ਬਾਰੇ ਲੈਕਚਰ ਦੇਣਗੇ, ਉਹ ਜਿੱਦਾਂ ਉਹ ਕਹਿੰਦੇ, ਉਹ ਕਈ ਵਾਰੀ ਦਿੰਦੇ ਆ, ਹੈ ਨਾ, ਨਹੀਂ।
ਲੈਕਚਰ ਹੋਣਗੇ, ਬੋਰਿੰਗ ਹੋਏਗਾ।
ਤਾਂ ਇਸ ਲਈ ਬਹੁਤ ਜ਼ਰੂਰੀ ਹੈ ਕਿ we have to be, ਤੁਸੀਂ ਮਤਲਬ ਸਟੂਡੈਂਟ ਸੀਗੇ ਜਾਂ ਤੁਸੀਂ ਯਾਦ ਕਰੋ ਤੁਹਾਨੂੰ ਕਿੱਦਾਂ ਦੇ ਗਾਣੇ ਪਸੰਦ ਹੈ, ਤੁਹਾਨੂੰ ਕੋਈ ਵੀ ਬੋਰਿੰਗ ਲੈਕਚਰ ਪਸੰਦ ਨਹੀਂ ਹੈ, ਤਾਂ ਉਹ ਉਹਨਾਂ ਨੇ ਉਹਨਾਂ ਨੂੰ ਉਹ ਐਪਰੀਸ਼ੀਏਟ ਕੀਤਾ।
ਨਹੀਂ ਹੋਏਗਾ।
ਤੇ ਅੱਜ ਕੱਲ੍ਹ ਦੀ YouTube ਔਰ Facebook ਦੀ ਜਨਰੇਸ਼ਨ ਹੈ, so we have to change. ਅਸੀਂ ਆਰਮੀ ਦੇ ਬਾਰੇ ਗੱਲ ਕਰ ਰਹੇ ਹਾਂ, ਦੇਸ਼ ਦੇ ਬਾਰੇ ਗੱਲ ਕਰ ਰਹੇ ਹਾਂ, ਬਟ ਕੀ ਹੈ ਕਿ ਅਸੀਂ ਉਹਨਾਂ ਦੀ ਲੈਂਗੁਏਜ ਵਿੱਚ ਉਹਨਾਂ ਨੂੰ ਕਰੋ, ਫਟਾਫਟ ਹੋਣਾ ਚਾਹੀਦਾ, ਮਤਲਬ ਫਾਸਟ ਪੇਸਡ ਹੋਣਾ ਚਾਹੀਦਾ। ਇਹ ਮਤਲਬ ਜਿਸ ਤਰ੍ਹਾਂ ਹੈ ਕਿ ਇੱਕ ਪਿਕਚਰ ਦਾ ਟ੍ਰੇਲਰ ਆਉਂਦਾ ਹੈ, ਠਾ ਠਾ ਐਕਸ਼ਨ ਪੈਕ ਟ੍ਰੇਲਰ ਹੋਣਾ ਚਾਹੀਦਾ ਨਾ, ਕਿ ਉਹਨੂੰ ਜੋਸ਼ ਹੈ ਕਿ ਉੱਥੇ ਇੱਕ ਅੱਧਾ ਘੰਟਾ ਦੀ ਲੈਕਚਰ ਹੋ ਰਿਹਾ ਹੈ, ਫਿਰ ਉਹਦੇ ਬਾਅਦ ਇਹ ਹੋ ਰਿਹਾ, ਫਿਰ ਜਦ ਜਦ ਤੱਕ ਬੱਚਾ ਸੌਂ ਹੀ ਜਾਂਦਾ। ਤੇ ਉਹ ਹਰ ਪ੍ਰੋਗਰਾਮ ਇਸ ਤਰ੍ਹਾਂ ਹੁੰਦਾ ਕਿ ਅਸੀਂ ਚਾਹੁੰਦੇ ਹਾਂ ਕਿ ਕੋਈ ਅਸੀਂ ਤੁਸੀਂ ਫੰਕਸ਼ਨ ਤੇ ਫਟਾਫਟ ਸ਼ੁਰੂ ਹੋਣਾ ਚਾਹੀਦਾ ਪ੍ਰੋਗਰਾਮ।
ਕੋਈ ਸਿੱਖ ਰੈਜੀਮੈਂਟ ਤੇ ਵੀ ਕੋਈ ਲਿਖਿਆ ਹੋਇਆ ਗੀਤ ਹੈ
ਹੁਣ ਕੀ ਹੈ ਕਿ ਇਸ ਤਰ੍ਹਾਂ ਪਾਰਟਿਕੂਲਰ ਤਾਂ ਹੈ ਨਹੀਂ, ਬਟ ਜਿਸ ਤਰ੍ਹਾਂ ਹਰੀ ਸਿੰਘ ਨਲਵਾ ਤੇ ਮੈਂ ਗਾਣਾ ਕੀਤਾ ਹੋਇਆ, ਹੁਣ ਮੈਂ ਇੱਕ ਗਾਣਾ ਕਰ ਰਿਹਾ, ਬਹੁਤ ਛੇਤੀ ਆ ਜਾਏਗਾ।
ਜੀ, ਉਹ ਤੁਸੀਂ ਸਾਂਝਾ ਕਰ ਸਕਦੇ ਹੋ?
ਉਹ ਹਾਲੇ ਮੈਂ ਪੂਰਾ ਨਹੀਂ ਹੋਇਆ, ਲੇਕਿਨ ਮੈਂ ਤੁਹਾਨੂੰ ਇਹ ਸਿਰਫ ਕਹਿਣਾ ਚਾਹੁੰਦਾ ਕਿ ਤੁਹਾਡੇ ਉਹ ਲਾਈਨ ਤੋਂ, ਸ਼ੇਰਾਂ ਦੇ ਸ਼ੇਰ ਬੱਬਰ ਸ਼ੇਰ, ਠੀਕ ਹੈ।
ਕਿਆ ਬਾਤ।
ਹੁਣ ਇਹ ਮੈਂ ਲੋਕਾਂ ਨੂੰ ਇਹ ਹੈ, ਵੈਸੇ ਤਾਂ ਸਭ ਨੂੰ ਪਤਾ ਹੀ ਹੁੰਦਾ ਹੈ। ਹੁਣ ਸ਼ੇਰਾਂ ਦੇ ਸ਼ੇਰ ਬੱਬਰ ਸ਼ੇਰ, ਸਾਡੇ ਤੋਂ ਇਤਿਹਾਸ 'ਚ ਇੱਕ ਤੋਂ ਇੱਕ ਯੋਧੇ ਨੇ। ਹਾਂਜੀ, ਇੱਕ ਤੋਂ ਇੱਕ ਯੋਧੇ ਨੇ, ਬਾਬਾ ਦੀਪ ਸਿੰਘ, ਹਾਂ, ਬਾਬਾ ਹਰੀ ਸਿੰਘ ਨਲਵਾ, ਤੇ ਉਹਦੇ ਇਲਾਵਾ ਭਗਤ ਸਿੰਘ, ਊਧਮ ਸਿੰਘ। ਅੱਜ ਦੀ ਤਾਰੀਖ 'ਚ ਸਾਡੇ ਤਿੰਨ ਰੈਜੀਮੈਂਟਸ ਹੈਗੀਆਂ। ਰੈਜੀਮੈਂਟ ਤਾਂ ਸਾਰੇ ਪੰਜਾਬ ਤੋਂ ਤਾਂ ਬਹੁਤ ਰੈਜੀਮੈਂਟਸ ਹੈਗੇ ਪੰਜਾਬ ਤੋਂ, ਲੇਕਿਨ ਸਪੈਸੀਫਿਕਲੀ ਸਿੱਖ ਰੈਜੀਮੈਂਟ, ਸਿਖਲਾਈ ਪੰਜਾਬ ਰੈਜੀਮੈਂਟ, ਤਿੰਨ ਰੈਜੀਮੈਂਟਸ ਦੀ ਕਿੰਨੀ ਬਟਾਲੀਅਨ ਅੱਜ ਆਰਮੀ 'ਚ ਖੜੀ ਹੈ ਤੈਨਾਤ ਇਹ ਦੇਸ਼ ਲਈ। ਉਹਦੇ ਤੇ ਮੈਂ ਆਖਦਾ ਉਹਦੇ 'ਚ ਸਾਰੇ ਆ ਜਾਣਗੇ, ਸ਼ੇਰਾਂ ਦੇ ਸ਼ੇਰ, ਬੱਬਰ ਸ਼ੇਰ, ਠੀਕ ਹੈ ਨਾ। ਉਹਦੇ 'ਚ ਬਾਬਾ ਦੀਪ ਸਿੰਘ ਤੇ ਬਾਕੀ ਜਿੰਨੇ ਯੋਧੇ ਹੈ ਸਾਰੇ ਆ ਜਾਣਗੇ। ਉਹ ਇੱਕ ਅਲੱਗ ਤਰੀਕੇ ਨਾਲ ਮੈਂ ਗਾਣਾ ਹਾਂ, ਉਹ ਕਰਾਂਗਾ ਮੈਂ।
ਮਤਲਬ ਆਉਣ ਵਾਲੇ ਦਿਨਾਂ ਦੇ ਵਿੱਚ ਆ ਤੇ ਜਾਂਦੇ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ, ਕੀ ਤੁਹਾਡਾ ਅੱਗੇ ਥੀਮ ਹੋਏਗਾ, ਕਿਸ ਤਰੀਕੇ ਦੇ ਨਾਲ ਤੁਸੀਂ ਅੱਗੇ ਵਰਕ ਕਰਨਾ ਹੈ, ਕਿਵੇਂ ਪ੍ਰੋਗਰਾਮ ਕਰਨੇ ਹੈ, ਮੋਹਾਲੀ ਚੰਡੀਗੜ੍ਹ ਦੇ ਵਿੱਚ ਤੁਸੀਂ ਬੰਬੇ ਫਿਰ ਜਾਣਾ ਹੈ, ਫਿਰ ਵਾਪਸ ਆਉਣਾ ਹੈ, ਉਹਦੇ ਲਈ ਕੋਈ?
ਹਾਂ, ਮੈਂ ਉਹੀ ਹੈ, ਤੁਹਾਡੇ ਰਾਹੀਂ ਮੈਂ ਇਹੀ ਅਪੀਲ ਕਰਨਾ ਚਾਹੁੰਦਾ ਕਿ ਸਾਡੇ ਨਾਲ ਜੁੜੋ, ਤੁਹਾਡੇ ਚੈਨਲ ਦੇ ਰਾਹੀਂ ਸਾਡੇ ਨਾਲ ਜੁੜੋ। ਅਸੀਂ ਇਸ ਤੋਂ ਅੱਛਾ ਮੋਟੀਵੇਸ਼ਨਲ ਪ੍ਰੋਗਰਾਮ ਨਹੀਂ ਹੋ ਸਕਦਾ ਕਿ ਤੁਹਾਨੂੰ ਐਂਟਰਟੇਨਮੈਂਟ ਵੀ ਮਿਲ ਰਹੀ ਹੈ, ਤੁਹਾਡੇ ਬੱਚਿਆਂ ਨੂੰ ਸਿੱਖਿਆ ਵੀ ਮਿਲ ਰਹੀ ਹੈ, ਤੇ ਸਾਨੂੰ ਤਾਂ ਸਭ ਤੋਂ ਅੱਛੀ ਚੀਜ਼ ਹੈ ਕਿ ਡਾਇਰੈਕਟਲੀ ਸਕੂਲਾਂ 'ਚ ਜਾ ਕੇ ਬੱਚਿਆਂ ਨਾਲ ਡਾਇਰੈਕਟਲੀ ਡਾਇਲੋਗ ਹੈ ਨਾ, ਵੀ ਆਰ ਡਾਇਰੈਕਟਲੀ ਉਹਨਾਂ ਨੂੰ ਮੋਟੀਵੇਟ ਕਰ, ਉਹਨਾਂ ਨਾਲ ਗੱਲ ਕਰ ਰਹੇ ਹਾਂ। ਤੇ ਉਹ ਮੈਂ ਇੱਕ ਵਾਰੀ ਜਦ ਇਹ ਕੀਤਾ ਸੀ directly I'm speaking to the kids, ਤਾਂ ਮੇਰੇ ਨਾਲ ਓਵਰਨਾਈਟ ਕਿੰਨੇ ਬੱਚੇ ਫੇਸਬੁੱਕ ਤੇ ਸਾਡੇ ਨਾਲ ਜੁੜ ਗਏ ਸੀ ਇੱਕ ਹੀ ਕੈਂਪੇਨ 'ਚ।
ਪਸੰਦ ਕਰਦੇ ਬੱਚਾ
ਹਾਂ, ਬਹੁਤ ਸਾਡੇ ਨੂੰ ਤਾਂ ਇੰਨਾ ਬਹੁਤ ਹੀ ਜ਼ਿਆਦਾ ਉਹ ਹੋਇਆ ਸੀ।
ਜੀ,
ਤੇ ਬਸ ਇਹੀ ਚਾਹੁੰਦੇ ਕਿ ਉਹ ਅਸੀਂ ਵੀ ਉਹਨਾਂ ਨਾਲ ਜੁੜੀਏ, ਉਹ ਵੀ ਸਾਡੇ ਨਾਲ ਜੁੜਨ, ਤੇ ਹਾਂ, ਭਵਿੱਖ ਅੱਗੇ ਹੋ ਕੇ ਗੱਲ ਹੈ ਅੱਛੀ ਸੋਚ, ਇਹ ਅੱਛੀ ਸੋਚ ਅੱਗੇ ਜਾਵੇ ਨਾ।
ਤਾਂ ਜੋ ਵੀ ਮਤਲਬ ਭਵਿੱਖ ਸਹੀ ਹੋ ਸਕੇ।
ਜੇਕਰ ਤੁਸੀਂ ਨਸ਼ਾ ਛੱਡ ਦਿਓ, ਨਸ਼ਾ ਛੱਡ ਦਿਓ, ਜਿਹੜੇ ਤਾਂ ਨਸ਼ੇ 'ਚ ਵਿਚਾਰਾ ਪੈ ਗਿਆ ਉਹ ਜਾਂ ਤਾਂ ਉਹਦਾ ਇਲਾਜ ਹੋਏਗਾ ਜੋ ਵੀ ਹੋਏਗਾ। ਹੁਣ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਹੁਣ ਦੂਸਰੀ ਇੱਕ ਇੰਪੋਰਟੈਂਟ ਚੀਜ਼ ਹੈ ਜਿਹੜੀ ਕਿ ਬਹੁਤ ਹੀ ਸਾਡੇ ਲਈ, ਪੰਜਾਬੀਆਂ ਲਈ, ਪੰਜਾਬ ਲਈ ਬਹੁਤ ਖਤਰਨਾਕ ਹੈ, ਜਿਹੜੇ ਉਹਨੇ ਕਿੱਦਾਂ ਰੋਕਣਾ ਹੈ, ਇਹ ਜਿਹੜੇ ਬੱਚੇ ਜਿਹੜੇ ਛੱਡ ਛੱਡ ਕੇ ਬਾਹਰ ਜਾਣਾ, ਸਾਰਿਆਂ ਨੇ ਬਾਹਰ ਜਾਣਾ, ਇੱਥੇ ਕਿਹਨੇ ਰਹਿਣਾ? ਹਾਂ, ਇੱਥੇ ਹਾਂ, ਨਹੀਂ ਇਹ ਹਾਂ ਇਹ ਇੱਥੇ ਮੈਨੂੰ ਕਈ ਵਾਰੀ ਮੈਂ ਮੁੰਡਿਆਂ ਨਾਲ ਮਿਲਦਾ ਤੇ ਬਹੁਤ ਅੱਛੇ ਵੀ ਹੈਗੇ, ਕਹਿੰਦੇ ਵੀਰ ਜੀ ਅਸੀਂ ਤਾਂ ਇੱਥੇ ਰਹਿਣਾ ਚਾਹੁੰਦੇ, ਅਸੀਂ ਕਿਉਂ ਬਾਹਰ ਜਾ ਕੇ ਕੰਮ ਕਰੀਏ?
ਬਜ਼ੁਰਗ ਰਹਿ ਜਾਣੇ ਫਿਰ ਇੱਥੇ।
ਅੱਛਾ ਆਪਾਂ ਇੱਥੇ ਟੈਕਸੀ ਚਲਾਉਂਦੇ, ਆਪਣੇ ਰਾਜੀ ਹਾਂ ਆਪਾਂ। ਇੱਦਾਂ ਦੀ ਵੀ ਸੋਚਦੇ ਹੈ ਬੰਦੇ, ਐ ਨਹੀਂ ਗੱਲ ਹੈ ਕਿਉਂ ਕਾਬ ਇਹ ਤਾਂ ਐਵੇਂ ਹੀ ਚੱਲਿਆ ਹੈ।
ਮਤਲਬ ਕੁਛ ਕੁ ਜਿਹੜਾ ਟ੍ਰੈਂਡ ਚੱਲਿਆ ਹੋਇਆ ਕਹਿੰਦੇ
ਇਹ ਦੇਖੋ ਉੱਥੇ ਜਾ ਕੇ ਕੀ ਹੈ, ਉਹ ਮੈਂ ਤਾਂ ਕਹਿੰਦਾ ਪੂਰੀ ਦੁਨੀਆ 'ਤੇ ਜਾਓ, ਲੇਕਿਨ ਬਾਹਰ ਰਹਿ ਕੇ ਵੀ ਇੱਥੇ ਦਾ ਸੋਚੋ ਨਾ ਤੁਸੀਂ।
ਜੀ।
ਉਹ ਕਹਿੰਦੇ, ਮਾਫ ਕਰਨਾ, ਉਹ ਲੋਕ ਕਹਿੰਦੇ ਉੱਥੇ ਅਸੀਂ ਗੁਰਦੁਆਰੇ ਬਣਾਏ, ਬਹੁਤ ਅੱਛੀ ਗੱਲ ਹੈ।
ਬਸ ਸਟਰੋਂਗ
ਅਸਲੀ ਗੁਰਦੁਆਰਾ ਤਾਂ ਇੱਥੇ ਹੈ ਨਾ, ਜਿੱਥੇ ਸ਼ਹੀਦੀਆਂ ਹੋਈਆਂ ਹੈ। ਉਹ ਤਾਂ ਅਲੱਗ ਚੀਜ਼ ਹੈ, ਜਾਓ ਜ਼ਰੂਰ ਬਣਾਓ ਉੱਥੇ।
ਜੀ,
ਲੇਕਿਨ ਜਿਹੜੀ ਪੰਜਾਬ 'ਚ ਜਿੱਥੇ ਸ਼ਹੀਦੀਆਂ ਹੋਈਆਂ ਹੈ, ਉਹ ਥੋੜ੍ਹੀ ਉਹ ਜਗ੍ਹਾ ਲੈ ਸਕਦੀ ਹੈ ਅਮਰੀਕਾ, ਕੈਨੇਡਾ, ਉਹ ਥੋੜ੍ਹੀ ਜਗ੍ਹਾ ਲੈ ਸਕਦੀ ਹੈ।
ਕਿਆ ਬਾਤ ਹੈ ਜੀ।
ਉਹ ਤਾਂ ਧਰਤੀ ਕੇ ਬਾਹਰ ਦੀ ਧਰਤੀ ਕਮਾਓ, ਕਰੋ ਜੋ ਵੀ ਕਰਨਾ ਹੈ। ਲੇਕਿਨ ਜਿਹੜੀ ਧਰਤੀ ਜਿੱਥੇ ਇੰਨੀ ਸ਼ਹੀਦੀਆਂ ਹੋਈਆਂ, ਉਹਦੇ ਬਾਰੇ ਸੋਚੋ। ਅੱਜ ਵੀ ਪਲਟਨਾਂ ਖੜੀਆਂ। ਔਰ ਦੂਸਰੀ ਪਤਾ ਕੀ ਹੈ, ਪੰਜਾਬ ਤੇ ਤੁਸੀਂ ਜਿਹੜੀ ਗੱਲ ਕੀਤੀ ਸੀ ਕਿ ਫੋਕਸ ਪੰਜਾਬ ਤੇ ਆ ਗਿਆ, ਕਿਉਂਕਿ ਪੰਜਾਬ ਦਾ ਜਿੱਦਾਂ ਮੈਂ ਕਿਹਾ ਕਿ ਸਟਰੋਂਗ ਪੰਜਾਬ ਸਟਰੋਂਗਰ ਇੰਡੀਆ, ਇਹ ਕੋਈ ਦੂਜਾ ਤੀਜਾ ਸਟੇਟ ਨਹੀਂ ਹੈ ਬਾਈ, ਇਹ ਸੋਰਡ ਆਰਮ ਆਫ ਇੰਡੀਆ ਹੈ। ਉਹ ਤਾਂ ਚਾਹੁੰਦਾ ਕਿ ਪੰਜਾਬ ਵੀਕ ਹੋ ਜਾਏ, ਬਾਰਡਰ ਦੇ ਪਰ ਜਿਹੜੇ ਬੰਦੇ ਬੈਠੇ ਹੈ ਕਿ ਸਾਨੂੰ ਤਾਂ ਜੇ ਇਹ ਕੌਮ ਖਤਮ ਹੋ ਗਈ ਤਾਂ ਤਿੰਨ ਰੈਜੀਮੈਂਟਸ ਹੈਗੀਆਂ, ਬਾਕੀ ਰੈਜੀਮੈਂਟਸ ਤੇ ਵੀ ਹੈਗੀਆਂ। ਇਹ ਜਦ ਤੱਕ ਅਸੀਂ ਇਹ ਸੋਚਾਂਗੇ ਨਹੀਂ, ਇੱਕ ਇੱਕ ਹੈ ਜਿਹੜਾ ਫੌਜ, ਇਹ ਜਿਹੜੀ ਸਾਡੀ ਕਿਸਾਨੀ ਹੈ ਤੇ ਜਿਹੜੀ ਫੌਜ ਹੈ, ਉਹ ਤਾਂ ਆਪਸ 'ਚ ਜੁੜੀ ਹੈ ਨਾ। ਕਿਸਾਨ ਦਾ ਹੀ ਮੁੰਡਾ ਫੌਜ 'ਚ ਜਾਂਦਾ ਹੈ ਨਾ, ਠੀਕ ਹੈ ਨਾ। ਤੇ ਇਹ ਉਹ ਲੜਨ, ਦੇਖੋ ਇਹ ਮੈਂ ਜਦ ਇਹ ਕਿਸਾਨ ਦਾ ਮੋਰਚਾ ਵੀ ਸ਼ੁਰੂ ਹੋਇਆ ਸੀ, ਮੈਂ ਜਿਹੜੇ ਬਾਹਰ ਜਿਹੜੇ ਲੋਕ ਹੈ ਜਿਹੜੇ ਉਹਨਾਂ ਨਹੀਂ ਜਾਣਦੇ, ਮੈਂ ਕਿਹਾ ਕਿ ਇਸ ਤਰ੍ਹਾਂ ਹੈ ਕਿ ਇਸ ਪੰਜਾਬ ਦੀ ਕਲਚਰ ਹੈ, ਇਹ ਜਿਹੜੇ ਜਿੱਦਾਂ ਹੁਣ ਅਨੰਦਪੁਰ ਸਾਹਿਬ ਮੇਲਾ ਲੱਗਦਾ ਜਾਂ ਕਿਤੇ ਜਾਂਦਾ, ਪਿੰਡਾਂ ਤੋਂ ਲੋਕ ਆ ਕੇ ਕਿੰਨੇ ਕਿੰਨੇ ਦਿਨ ਰਹਿੰਦੇ ਆ, ਟਰਾਲੀਆਂ ਲਾ ਕੇ ਲਿਆ ਕੇ ਰਹਿੰਦੇ ਨੇ, ਉਹਨਾਂ ਨੂੰ ਆਦਤ ਹੈ। ਉਹ ਖੜ੍ਹ ਜਾਣਗੇ ਉੱਥੇ ਠੰਡ 'ਚ ਵੀ, ਉਹ ਖੜ੍ਹ ਗਏ ਕਿ ਨਹੀਂ ਦਿੱਲੀ ਘੇਰ ਕੇ, ਕਿਉਂਕਿ ਉਹ ਅੰਦਰੋਂ ਹੈ, ਦੂਜੇ ਤੀਜੇ ਨਹੀਂ ਕਰ ਸਕਦੇ।
ਜੀ ਜੀ, ਬਹੁਤ ਸ਼ੁਕਰੀਆ ਵੜੈਚ ਸਾਹਿਬ, ਸਮਾਂ ਦਿੱਤਾ ਤੇ ਤੁਹਾਡੀਆਂ ਗੱਲਾਂ ਜਿਹੜੀਆਂ ਨੇ ਆਪਣੇ ਦਰਸ਼ਕਾਂ ਤੱਕ ਪਹੁੰਚਾਈਆਂ ਨੇ। ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਕਿਉਂਕਿ ਜਿਹੜੀਆਂ ਗੱਲਾਂ ਅਸੀਂ ਪੰਜਾਬ ਛੱਡ ਕੇ ਸੋਚਣਾ ਚਾਹੁੰਦੇ ਹਾਂ ਕਿ ਅਸੀਂ ਪੰਜਾਬ ਛੱਡ ਜਾਈਏ, ਬਾਹਰ ਜਾਈਏ, ਫਿਰ ਸੋਚੀਏ। ਵੜੈਚ ਸਾਹਿਬ ਦਾ ਕਹਿਣਾ ਕਿ ਪਹਿਲਾਂ ਪੰਜਾਬ ਨੂੰ ਬਚਾਈਏ, ਜਿੱਥੇ ਸ਼ਹੀਦੀਆਂ ਗੁਰੂਆਂ ਨੇ ਦਿੱਤੀਆਂ ਨੇ, ਬਾਬਿਆਂ ਨੇ ਦਿੱਤੀਆਂ ਨੇ, ਵੱਡਿਆਂ ਨੇ ਦਿੱਤੀਆਂ ਨੇ, ਉਹਨੂੰ ਬਚਾਈਏ। ਤਾਂ ਬਹੁਤ ਸੁਨੇਹੇ ਲੈ ਕੇ ਆ ਰਹੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ, ਬੱਬਰ ਸ਼ੇਰ ਜਿਹੜਾ ਗੀਤ ਹੈ ਉਹ ਵੀ ਲੈ ਕੇ ਆ ਰਹੇ ਨੇ। ਤਾਂ ਹਰ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਵਿਚਾਰ ਜ਼ਰੂਰ ਸਾਂਝੇ ਕਰੋ। ਕੈਮਰਾ ਸਹਿਯੋਗ ਦੇ ਸੀ ਸੁਖਵਿੰਦਰ, ਧੰਨਵਾਦ।